ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, YouTube farmer channel ਤੇ ਸਵਾਗਤ ਹੈ ਤੁਹਾਡਾ ਸਭ ਦਾ। ਤੇ ਕਿਸਾਨਾਂ ਦੇ ਲਈ ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ। 26 ਤੋਂ ਲੈ ਕੇ 31 ਅਗਸਤ ਤੱਕ ਜਿਹੜੇ ਅਗਸਤ ਦੇ 5-6 ਦਿਨ ਬਾਕੀ ਨੇ, ਸੋ ਇਹਨਾਂ ਵਿੱਚ ਮੌਸਮ ਪੰਜਾਬ ਦਾ ਕਿਵੇਂ ਰਹੇਗਾ, ਕੀ ਮੌਸਮੀ ਹਲਚਲ ਹੈ, ਕਿਸਾਨਾਂ ਦੇ ਲਈ ਮੌਸਮ ਨੂੰ ਮੱਦੇਨਜ਼ਰ ਕੀ ਫਸਲੀ ਸੁਝਾਅ ਨੇ। ਸੋ ਪਹਿਲਾਂ ਮੌਸਮ ਦੀ ਗੱਲ ਕਰਦੇ ਹਾਂ। ਮੌਸਮ ਦੇ ਵਿੱਚ ਹੁਣ ਜੇਕਰ ਤਾਜ਼ਾ ਆਪਾਂ ਦੇਖੀਏ ਹਲਚਲਾਂ ਤਾਂ ਇੱਕ ਜਿਹੜਾ ਤਕੜਾ ਸਿਸਟਮ ਆ ਉਹ ਗੁਜਰਾਤ ਅਤੇ ਰਾਜਸਥਾਨ ਦੇ ਆਸ-ਪਾਸ ਦੇ ਹਿੱਸਿਆਂ ਵਿੱਚ ਬਣਿਆ ਹੋਇਆ ਹੈ। ਇਹ ਜਿਹੜਾ ਐਂਟੀ ਸਾਈਕਲੋਨ ਸਰਕੂਲੇਸ਼ਨ ਆ, ਇਹਦੇ ਵਿੱਚ ਹਵਾਵਾਂ ਇਸ ਤਰ੍ਹਾਂ ਅਰਬ ਸਾਗਰ ਤੋਂ ਆ ਕੇ ਆ ਰਹੀਆਂ ਨੇ ਅਤੇ ਇਹਨਾਂ ਦਾ ਜਿਹੜਾ ਪ੍ਰਭਾਵ ਆ ਪੰਜਾਬ ਤੱਕ ਹਵਾਵਾਂ ਦੇ ਰੂਪ ਵਿੱਚ ਦੇਖਣ ਨੂੰ ਮਿਲੂਗਾ। ਅੱਜ ਤੋਂ ਹੀ ਹਵਾਵਾਂ ਥੋੜ੍ਹਾ ਜਿਹਾ ਦੱਖਣ ਪੂਰਬ ਦਿਸ਼ਾ ਤੋਂ ਗਤੀ ਹਲਕੀ ਜਿਹੀ ਵੱਧਦੀ ਰਹੇਗੀ ਪਿਛਲੇ ਦਿਨਾਂ ਦੇ ਮੁਕਾਬਲੇ। ਜਿਵੇਂ ਕਿ ਖਾਸ ਜਿਹੜੇ ਇਲਾਕੇ ਹੋ ਗਏ ਮਾਨਸਾ, ਬਠਿੰਡਾ, ਬਰਨਾਲਾ ਹੋ ਗਿਆ, ਫਾਜ਼ਿਲਕਾ ਹੋ ਗਿਆ, ਮੁਕਤਸਰ ਸਾਹਿਬ ਦੇ ਹਿੱਸੇ ਹੋ ਗਏ, ਬਾਕੀ ਸੰਗਰੂਰ ਸਾਈਡ ਦੇ ਇਲਾਕੇ ਹੋ ਗਏ, ਇਹਨਾਂ ਹਿੱਸਿਆਂ ਵਿੱਚ ਹਵਾਵਾਂ ਪੰਜਾਬ ਦੇ ਬਾਕੀ ਹਿੱਸਿਆਂ ਦੇ ਮੁਕਾਬਲੇ ਥੋੜ੍ਹੀਆਂ ਜਿਹੀਆਂ ਅੱਜ ਤੇਜ਼ ਰਹਿਣਗੀਆਂ ਅਤੇ ਕੱਲ੍ਹ ਨੂੰ ਗਤੀ ਦੇ ਵਿੱਚ ਹੋਰ ਵਾਧਾ ਹੋਵੇਗਾ। 27 ਅਗਸਤ ਤੱਕ ਇਹ ਹਵਾਵਾਂ ਦੇ ਗਤੀ ਦੇ ਵਿੱਚ ਥੋੜ੍ਹਾ ਬਹੁਤ ਵਾਧਾ ਹੁੰਦਾ ਰਹੇਗਾ, ਯਾਨੀ ਕਿ 27-28 ਅਗਸਤ ਤੱਕ ਹਵਾਵਾਂ ਥੋੜ੍ਹੇ ਜਿਹਾ ਦਰਮਿਆਨੀ ਤੇਜ਼ ਰਫ਼ਤਾਰ 'ਤੇ ਵਗਣਗੀਆਂ। ਹਵਾ ਗਤੀ ਹੋਵੇਗੀ 20 ਤੋਂ ਲੈ ਕੇ 30 ਕਿਲੋਮੀਟਰ ਦੇ ਵਿਚਕਾਰ। ਅਤੇ ਇਹ ਹਵਾਵਾਂ ਅਰਬ ਸਾਗਰ ਤੋਂ ਆ ਰਹੀਆਂ ਨੇ, ਸੋ ਜਿਹਦੇ ਕਰਕੇ ਨਮੀ ਵਧੀ ਹੋਈ ਹੈ ਅਤੇ ਆਪਾਂ ਨੂੰ ਗਰਜ ਚਮਕ ਵਾਲੇ ਛੋਟੇ ਮੋਟੇ ਬੱਦਲੀ ਸਿਸਟਮ ਬਣਦੇ ਹੋਏ ਦੇਖਣ ਨੂੰ ਮਿਲ ਸਕਦੇ ਨੇ। ਫਿਲਹਾਲ ਅੱਜ 26 ਅਗਸਤ ਨੂੰ ਤਾਂ ਅਜਿਹੀ ਹਲਚਲਾਂ ਹੋਣ ਦੀ ਸੰਭਾਵਨਾ ਘੱਟ ਹੈ, ਪਰ ਦੁਪਹਿਰ ਤੋਂ ਬਾਅਦ ਛੋਟੇ ਮੋਟੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਨੇ। ਅਤੇ ਲਗਭਗ 27 ਅਤੇ 28 ਅਗਸਤ ਨੂੰ ਇਹ ਸੰਭਾਵਨਾ ਬਣ ਰਹੀ ਹੈ ਕਿ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ, ਖਾਸ ਤੌਰ 'ਤੇ ਜਿਹੜੇ ਇਲਾਕੇ ਦੱਖਣ ਅਤੇ ਪੂਰਬ ਦੇ ਹਿੱਸੇ ਹੋਣਗੇ, ਇਹਨਾਂ ਭਾਗਾਂ ਵਿੱਚ ਕੁਝ ਤਕੜੀਆਂ ਕਾਰਵਾਈਆਂ ਹੋ ਸਕਦੀਆਂ ਨੇ। ਇਲਾਕੇ ਜਿਵੇਂ ਹਰਿਆਣਾ ਸਾਈਡ ਤੋਂ ਲੈ ਕੇ ਕੁਝ ਪੂਰਬੀ ਚੰਡੀਗੜ੍ਹ ਮੋਹਾਲੀ ਸਾਈਡ ਦੇ ਇਲਾਕੇ ਅਤੇ ਨਾਲ ਲੱਗਦੇ ਕੁਝ ਉੱਤਰ ਵੱਲ ਨੂੰ ਆਪਣੇ ਨੰਗਲ ਅਨੰਦਪੁਰ ਸਾਹਿਬ ਹੋ ਗਿਆ ਜਾਂ ਹੁਸ਼ਿਆਰਪੁਰ ਦੇ ਹਿੱਸੇ ਹੋ ਗਏ, ਨਵਾਂ ਸ਼ਹਿਰ ਦੇ ਆਸ-ਪਾਸ ਦੇ ਇਲਾਕੇ ਜਿਹੜੇ ਹਿਮਾਚਲ ਦੇ ਨੇੜਲੇ ਹਿੱਸੇ ਨੇ, ਇਹਨਾਂ ਭਾਗਾਂ ਵਿੱਚ ਆਪਾਂ ਨੂੰ 27 ਤੋਂ ਲੈ ਕੇ 28 ਅਗਸਤ ਦੇ ਦਰਮਿਆਨ ਜਾਂ 29 ਅਗਸਤ ਦੀ ਸਵੇਰ ਤੱਕ ਵੀ ਕਹਿ ਸਕਦੇ ਹਾਂ ਕਿ ਆਪਾਂ ਨੂੰ ਕੁਝ ਮੌਸਮੀ ਹਲਚਲਾਂ ਦੇ ਹੋਣ ਦੀ ਸੰਭਾਵਨਾ 30-40% ਦੇ ਆਸ-ਪਾਸ ਬਣ ਸਕਦੀ ਹੈ। ਸੋ ਇਹਨਾਂ ਹਿੱਸਿਆਂ ਵਾਲੇ ਕਿਸਾਨਾਂ ਨੂੰ ਇਹੀ ਸੁਝਾਅ ਹੈ ਕਿ ਜੇਕਰ ਕੋਈ ਸਪਰੇਅ ਵਗੈਰਾ ਕਰਨੀ ਹੈ ਤਾਂ ਪਹਿਲੇ 2 ਦਿਨ ਯਾਨੀ ਕਿ 26-27 ਨੂੰ ਕਰ ਸਕਦੇ ਨੇ। ਉਸ ਤੋਂ ਬਾਅਦ ਆਪਣੇ ਇਲਾਕੇ ਦਾ ਮੌਸਮ ਦੇਖ ਕੇ ਸਪਰੇਅ ਕੀਤੀ ਜਾਵੇ। ਜੇਕਰ ਮੌਸਮ ਸਾਫ਼ ਲੱਗ ਰਿਹਾ ਤਾਂ ਨਾਲ ਸਟਿੱਕਰ ਦੀ ਵਰਤੋਂ ਕਰਕੇ ਆਪਾਂ ਸਪਰੇਅ ਕਰ ਸਕਦੇ ਹਾਂ, ਕਿਉਂਕਿ ਉਸ ਨਾਲ ਜੇਕਰ 1-2 ਘੰਟੇ ਵੀ ਨਿਕਲ ਜਾਂਦੇ ਨੇ ਮੌਸਮ ਸਾਫ਼ ਦੇ ਵਿੱਚ ਤਾਂ ਆਪਣੀ ਜਿਹੜੀ ਸਪਰੇਅ ਵਗੈਰਾ ਦਾ ਅਸਰ ਆ ਵਧੀਆ ਹੋ ਜਾਂਦਾ ਹੈ। ਸੋ ਬਾਕੀ ਹਵਾਵਾਂ ਥੋੜ੍ਹੀਆਂ ਜਿਹੀਆਂ ਤੇਜ਼ ਰਹਿਣਗੀਆਂ, ਟੈਂਪਰੇਚਰ ਕਾਬੂ 'ਚ ਰਹਿਣਗੇ। ਜਿਹੜੇ ਦਿਨ ਦੇ ਤਾਪਮਾਨ ਹੋਣਗੇ ਉਹ ਲਗਭਗ 30 ਤੋਂ 32 ਡਿਗਰੀ ਦੇ ਵਿਚਕਾਰ ਹੀ ਰਹਿਣਗੇ। 35-36 ਵਾਲਾ ਜਿਹੜਾ ਕੰਮ ਆ ਉਹ ਇਹਨਾਂ 3-4 ਦਿਨਾਂ ਵਿੱਚ ਨਹੀਂ ਰਹੂਗਾ। ਟੈਂਪਰੇਚਰ ਥੋੜ੍ਹੇ ਜਿਹੇ ਕਾਬੂ ਨੇ, ਮੌਸਮ ਥੋੜ੍ਹਾ ਜਿਹਾ ਨਰਮਾਈ ਵਿੱਚ ਰਹੇਗਾ, ਹੁੰਮਸ ਤੋਂ ਥੋੜ੍ਹੀ ਜਿਹੀ ਰਾਹਤ ਮਿਲੇਗੀ ਜਿਹੜੀ ਕਿ ਫਸਲਾਂ ਦੇ ਲਈ ਅਨੁਕੂਲ ਹੈ, ਪਰ ਹਵਾਵਾਂ ਪੂਰਬੀ ਚੱਲ ਰਹੀਆਂ ਨੇ, ਨਮੀ ਦੀ ਵਧੀ ਹੋਈ ਮਾਤਰਾ ਹੈ। ਸੋ ਅਜਿਹੇ ਦੇ ਵਿੱਚ ਆਪਾਂ ਇਹ ਨਹੀਂ ਕਹਾਂਗੇ ਕਿ ਇਹ ਹਵਾਵਾਂ ਬਹੁਤ ਜ਼ਿਆਦਾ ਅਨੁਕੂਲ ਨੇ, ਪਰ ਇਹਨਾਂ ਹਵਾਵਾਂ ਵਗਣ ਦੇ ਨਾਲ ਥੋੜ੍ਹਾ ਜਿਹਾ ਹੁੰਮਸ ਤੋਂ ਰਾਹਤ ਬਣੀ ਰਹੇਗੀ, ਜਿਹਦੇ ਕਰਕੇ ਸੁੰਡੀ ਵਰਗਾ ਜਿਹੜਾ ਕੋਈ ਪ੍ਰਕੋਪ ਆ, ਹਮਲਾ, ਉਹ ਝੋਨੇ ਦੀਆਂ ਫਸਲਾਂ ਉੱਪਰ ਘੱਟ ਦੇਖਣ ਨੂੰ ਮਿਲੇਗਾ।
ਪਰ ਹਾਲੇ ਖੁਸ਼ਕ ਪੱਛਮੀ ਹਵਾਵਾਂ ਦੀ ਵਾਪਸੀ ਨਹੀਂ ਹੋਈ ਹੈ, ਸੋ ਆਪਣੇ ਫਸਲਾਂ ਖੇਤਾਂ ਦਾ ਲਗਾਤਾਰ ਨਿਰੀਖਣ ਕਰਦੇ ਰਹਿਣਾ ਚਾਹੀਦਾ। ਜੇਕਰ ਆਪਾਂ ਨੂੰ ਕਿਸੇ ਖੇਤ ਵਿੱਚ ਕੋਈ ਸੁੰਡੀ ਗੋਹ ਵਾਲੀ ਜਾਂ ਪੱਤਾ ਲਪੇਟ ਵਾਲੀ ਦਾ ਜ਼ਿਆਦਾ ਹਮਲਾ ਦੇਖਣ ਨੂੰ ਮਿਲ ਰਿਹਾ ਤਾਂ ਉਸ ਦਾ ਸਮਾਂ ਰਹਿੰਦੇ ਉਪਚਾਰ ਕਰਨਾ ਜ਼ਰੂਰੀ ਹੈ, ਕਿਉਂਕਿ ਪਿਛਲੇ ਸਾਲ ਕਾਫੀ ਜ਼ਿਆਦਾ ਨੁਕਸਾਨ ਆ ਸੁੰਡੀ ਨੇ ਕੀਤਾ ਸੀ। ਸੋ ਬਾਕੀ ਫਿਰ ਅਗਲੀ ਜਿਵੇਂ ਵੀ ਅਪਡੇਟ ਮਿਲਦੀ ਹੈ ਮੌਸਮ ਦੀ, ਤੁਹਾਡੇ ਨਾਲ ਲੈ ਕੇ ਸਮੇਂ-ਸਮੇਂ 'ਤੇ ਹਾਜ਼ਰ ਹੁੰਦੇ ਰਹਾਂਗੇ। ਸੋ ਚੈਨਲ YouTube Farmer ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਖੇਤੀਬਾੜੀ ਮੌਸਮ ਦੀਆਂ ਖਬਰਾਂ ਲਗਾਤਾਰ ਮਿਲਦੀਆਂ ਰਹਿਣ।